ਤਰਨਤਾਰਨ ਵਿਧਾਨ ਸਭਾ ਉਪ ਚੋਣ ਦੇ ਵਿੱਚ ਬਹੁਤ ਕੁਝ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਨਿਰਧਾਰਤ ਹੁੰਦਾ ਦਿਖਾਈ ਦੇਵੇਗਾ। ਕਾਂਗਰਸ ਪਾਰਟੀ ਦੇ ਵੱਲੋਂ ਜਿਸ ਤਰੀਕੇ ਦੀ ਲਕੀਰ ਖਿੱਚ ਕੇ ਇਹ ਚੋਣ ਲੜੀ ਜਾ ਰਹੀ ਹੈ, ਉਸ ਨੇ ਨਵੀਂ ਚਰਚਾ ਪੰਜਾਬ ਦੀ ਸਿਆਸਤ ਵਿੱਚ ਛੇੜ ਦਿੱਤੀ ਹੈ। ਕਾਂਗਰਸ ਪਾਰਟੀ ਪੰਜਾਬ ਦੇ ਪ੍ਰਧਾਨ Raja Warring ਅਤੇ ਪ੍ਰਤਾਪ ਸਿੰਘ ਬਾਜਵਾ, ਨੇਤਾ ਵਿਰੋਧੀ ਧਿਰ ਦੇ ਵੱਲੋਂ ਤਰਨਤਾਰਨ ਦੇ ਵਿੱਚ ਜੋ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਖਾਲਿਸਤਾਨ ਜਾਂ ਫਿਰ ਹਿੰਦੁਸਤਾਨ ਅਤੇ ਕਾਲਾ ਦੌਰ ਜਾਂ ਫਿਰ ਵਿਕਾਸ ਵਾਲਾ ਦੌਰ ਚੁਣਨ ਦਾ ਲੋਕਾਂ ਨੂੰ ਹੋਕਾ ਦਿੱਤਾ ਗਿਆ ਹੈ। ਇਸ ਤਰੀਕੇ ਦੇ ਨਾਲ ਇੱਥੇ ਇਹ ਪਰਿਭਾਸ਼ਿਤ ਕਰਨ ਦੀ ਕਾਂਗਰਸ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਉਪ ਚੋਣ ਹੈ ਜਿਹੜੀ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲਈ ਟਰਨਿੰਗ ਪੁਆਇੰਟ ਹੋ ਸਕਦੀ ਹੈ। ਇੱਥੋਂ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਨੇ ਸਿੱਧੇ ਤੌਰ ਤੇ ਦੋ ਆਪਸ਼ਨ ਦਿੱਤੇ ਹੈ, ਜਾਂ ਤਾਂ ਉਹੀ ਪੁਰਾਣੇ ਦੌਰ ਵੱਲ ਮੁੜ ਜਾਓ ਜਾਂ ਫਿਰ ਨਵੇਂ ਦੌਰ ਵੱਲ ਵਧੋ, ਜਿਹੜਾ ਕਿ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਉੱਤੇ ਲਿਜਾ ਸਕਦਾ ਹੈ। ਰਾਸ਼ਟਰਵਾਦ ਦੀ ਭਾਵਨਾ ਵਾਲੀ ਗੱਲ ਇੱਥੇ ਕਾਂਗਰਸ ਪਾਰਟੀ ਨੇ ਕੀਤੀ ਹੈ ਅਤੇ ਨਾਲ ਹੀ ਉਸ ਦੌਰ ਨੂੰ ਮੁੜ ਤੋਂ ਨਾ ਯਾਦ ਕਰਨ ਦੀ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ। ਦੂਜੇ ਪਾਸੇ ਇਸੇ ਹੀ ਹਲਕੇ ਦੇ ਵਿੱਚ ਜਿਹੜੇ ਉਮੀਦਵਾਰ ਨੇ, ਵਿਰੋਧੀ ਧਿਰਾਂ ਲਗਾਤਾਰ ਇਸ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਘੇਰ ਵੀ ਰਹੀਆਂ ਨੇ ਅਤੇ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਕੰਮ ਕਰਨ ਦੇ ਦਾਅਵੇ ਕਰਦੀ ਹੈ, ਉਸ ਦੀ ਵੀ ਪ੍ਰੀਖਿਆ ਇਸ ਉਪ ਚੋਣ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਜਿਹੜੀਆਂ ਇਸ ਤੋਂ ਪਹਿਲਾਂ ਉਪ ਚੋਣਾਂ ਹੋਈਆਂ ਨੇ ਉਹਨਾਂ ਤੋਂ ਬਿਲਕੁਲ ਵੱਖਰੇ ਮਾਹੌਲ ਦੇ ਵਿੱਚ ਇਹ ਉਪ ਚੋਣ ਹੋ ਰਹੀ ਹੈ। ਪੂਰਨ ਪੇਂਡੂ ਇਲਾਕਾ ਇਸ ਨੂੰ ਮੰਨਿਆ ਜਾ ਸਕਦਾ ਹੈ ਜਿਸ ਦੇ ਵਿੱਚ ਚੋਣ ਹੋ ਰਹੀ ਹੈ। ਤਾਂ ਇਸ ਹਲਕੇ ਦੇ ਲੋਕਾਂ ਦਾ, ਖਾਸ ਕਰਕੇ ਮਾਝੇ ਹਲਕੇ ਦੇ ਮਾਝੇ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿੰਨਾ ਬੋਲਬਾਲਾ ਬਚਿਆ ਹੈ ਜਾਂ ਫਿਰ ਕਿੰਨੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਇਹ ਉਪਚੋਣ ਸਾਬਤ ਕਰ ਦੇਵੇਗੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੀ ਇਸ ਚੋਣ ਨੂੰ ਬੜੇ ਤਰੀਕੇ ਦੇ ਨਾਲ ਲੜਿਆ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਪੰਥਕ ਵੋਟਾਂ ਨੂੰ ਆਪਣੇ ਪੱਖ ਵਿੱਚ ਕਰਨ ਦੇ ਲਈ ਅਕਾਲੀ ਦਲ ਪੂਰਾ ਜ਼ੋਰ ਇਸ ਹਲਕੇ ਦੇ ਵਿੱਚ ਲਾ ਰਿਹਾ ਹੈ। ਜੇ ਗੱਲ ਕਰੀਏ ਇੱਥੇ ਉਪ ਚੋਣ ਦੇ ਵਿੱਚ ਉਮੀਦਵਾਰ ਆਜ਼ਾਦ ਗਰੁੱਪ ਦੀ ਬੀਬੀ ਸੁਖਵਿੰਦਰ ਕੌਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਣਾਇਆ ਗਿਆ ਹੈ, ਜੋ ਕਿ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਆਉਂਦੇ ਨੇ। ਤਾਂ ਇਸ ਮਸਲੇ ਦੇ ਉੱਤੇ ਜੋ ਪੰਥਕ ਪੱਤਾ ਖੇਡਣ ਦੀ ਕੋਸ਼ਿਸ਼ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਹੈ। ਦੂਜੇ ਪਾਸੇ ਇੱਕ ਹੋਰ ਪੰਥਕ ਨੁਮਾਇੰਦਾ ਜਿਹੜਾ ਕਿ ਸੰਦੀਪ ਸਿੰਘ ਸਨੀ ਦਾ ਭਰਾ Mandeep Singh ਹੈ, ਉਸ ਨੂੰ ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ ਇੱਕ ਸਾਂਝਾ ਪੰਥਕ ਉਮੀਦਵਾਰ ਬਣਾਉਣ ਦਾ ਐਲਾਨ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਸ ਹਲਕੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਕਿੰਨਾ ਵੱਡਾ ਫੈਕਟਰ ਰਹੇਗਾ, ਕਿੰਨਾ ਵੱਡਾ ਅਸਰ ਅੰਮ੍ਰਿਤਪਾਲ ਸਿੰਘ ਦੇ ਇਸ ਹਲਕੇ ਦੇ ਵਿੱਚੋਂ ਐਮਪੀ ਜਿੱਤੇ ਜਾਣ ਤੋਂ ਬਾਅਦ ਮੌਜੂਦ ਹੈ, ਇਸ ਦਾ ਵੀ ਪਤਾ ਲੱਗੇਗਾ ਕਿ ਉਹੀ ਅੰਡਰਕਰੰਟ ਇਸ ਵਾਰ ਤਰਨਤਾਰਨ ਵਿਧਾਨ ਸਭਾ ਉਪਚੋਣ ਦੇ ਵਿੱਚ ਕੰਮ ਕਰੇਗਾ ਜਾਂ ਫਿਰ ਸੰਦੀਪ ਸਿੰਘ ਸਨੀ ਦੇ ਵੱਲੋਂ ਜਿਸ ਤਰੀਕੇ ਦੀਆਂ ਕਾਰਵਾਈਆਂ ਕੀਤੀਆਂ ਗਈਆਂ ਉਹਨਾਂ ਨੂੰ ਲੋਕ ਮਾਨਤਾ ਦੇਣਗੇ। ਇਸ ਮਾਝੇ ਇਲਾਕੇ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕਾਂ ਦੇ ਕੋਲ ਬਹੁਤ ਸਾਰੇ ਆਪਸ਼ਨ ਨੇ, ਜਾਂ ਤਾਂ ਉਹ ਕੱਟੜਵਾਦ ਨੂੰ ਚੁਣ ਲੈਣ ਕਾਂਗਰਸ ਪਾਰਟੀ ਜੋ ਦਾਅਵਾ ਕਰਦੀ ਹੈ ਕਿ ਕੱਟੜਵਾਦ ਪੰਜਾਬ ਦੇ ਲਈ ਚੰਗਾ ਨਹੀਂ ਹੈ, ਜਾਂ ਫਿਰ ਤੁਸੀਂ ਉਸ ਨੂੰ ਚੁਣੋ ਜਾਂ ਫਿਰ ਰਾਸ਼ਟਰਵਾਦ ਨੂੰ ਚੁਣੋ, ਅਸੀਂ ਹਿੰਦੁਸਤਾਨ ਜਾਂ ਫਿਰ ਖਾਲਿਸਤਾਨ ਦੇ ਵਿੱਚੋਂ ਚੁਣਨਾ ਹੈ, ਸਿੱਧੇ ਤੌਰ ਤੇ Raja Warring ਇਹ ਲੋਕਾਂ ਨੂੰ ਕਹਿ ਚੁੱਕੇ ਨੇ। ਤਾਂ ਕੀ ਕਾਂਗਰਸ ਪਾਰਟੀ ਦੀ ਗੱਲ ਲੋਕ ਮੰਨਣਗੇ? ਜਿਹੜੇ ਆਪਸ਼ਨ ਕਾਂਗਰਸ ਪਾਰਟੀ ਦੇ ਕੇ ਲੋਕਾਂ ਨੂੰ ਆਪਣੇ ਪੱਖ ਵਿੱਚ ਕਰਨਾ ਚਾਹੁੰਦੀ ਹੈ, ਕੀ ਤਰਨਤਾਰਨ ਹਲਕੇ ਦੇ ਵਿੱਚ ਲੋਕ ਉਹਨਾਂ ਦੀ ਇਸ ਗੱਲ ਨੂੰ ਮਨਜ਼ੂਰ ਕਰਨਗੇ? ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਚੋਣ ਹੋਈ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀ, ਉਸ ਦੇ ਵਿੱਚ ਇਸੇ ਹਲਕੇ ਦੇ ਵਿੱਚੋਂ ਤਰਨਤਾਰਨ ਦੇ ਵਿੱਚੋਂ ਜਿਹੜੀ ਆ ਉਹ ਕਾਫੀ ਵਧੀਆ ਵੋਟ ਆ ਜਿਹੜੀ ਲੈ ਕੇ ਗਏ ਸੀ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ, ਪਰ ਦੂਜੇ ਨੰਬਰ ਤੇ ਰਹੇ ਸੀ, ਅੱਧੀ ਵੋਟ ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਤੋਂ ਪਈ ਸੀ। ਕੀ ਇਸ ਹਲਕੇ ਦੇ ਵਿੱਚ ਆਪਣੀ ਵੋਟ ਦੇ ਨਾਲ ਨਾਲ ਜਿਵੇਂ ਵੋਟਾਂ ਨੂੰ ਆਪਣੇ ਪੱਖ ਦੇ ਵਿੱਚ ਕਰਨ ਦੇ ਲਈ ਉਹਨਾਂ ਨੇ ਖਾਲਿਸਤਾਨ ਦਾ ਮੁੱਦਾ ਉਭਾਰਿਆ ਹੈ, ਕੀ ਇਸ ਦਾ ਅਸਰ ਲੋਕਾਂ ਦੇ ਉੱਤੇ ਹੋਏਗਾ? ਕੀ ਖਾਲਿਸਤਾਨ ਦੇ ਨਾਂ ਤੋਂ ਡਰ ਕੇ ਲੋਕ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਦੇਣਗੇ? ਇਹ ਚੌਦਾਂ ਨਵੰਬਰ ਜਦੋਂ ਰਿਜ਼ਲਟ ਆਉਣਾ ਉਸ ਦਿਨ ਪਤਾ ਲੱਗੇਗਾ। ਤਾਂ ਇਸ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਰਾਸ਼ਟਰਵਾਦ ਦੇ ਨਾਂ ਤੇ ਵੋਟਾਂ ਮੰਗਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਦੇ ਵੱਲੋਂ ਵੀ ਪ੍ਰਚਾਰ ਆਰੰਭਿਆ ਹੋਇਆ ਹੈ। ਤਾਂ ਬੀਜੇਪੀ ਇਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਵਰਸਸ ਬੀਜੇਪੀ ਦਿਖਾ ਕੇ ਲੋਕਾਂ ਤੋਂ ਵੋਟਾਂ ਮੰਗ ਰਹੀ ਹੈ। ਦੂਜੇ ਪਾਸੇ ਕਾਂਗਰਸ ਪਾਰਟੀ ਇਸ ਹਲਕੇ ਦੇ ਵਿੱਚ ਪੰਥਕ ਬਨਾਮ ਰਾਸ਼ਟਰਵਾਦ ਏਜੰਡੇ ਦੇ ਤਹਿਤ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਹੀ ਹੈ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਅਤੇ ਸਿਮਰਨਜੀਤ ਸਿੰਘ ਮਾਨ ਦੇ ਸਮਰਥਨ ਵਾਲੇ ਉਮੀਦਵਾਰ Mandeep Singh ਦੇ ਵੱਲੋਂ ਆਪਣੇ ਭਰਾ ਅਤੇ ਪੰਥਕ ਹੋਰ ਮਸਲਿਆਂ ਨੂੰ ਲੈ ਕੇ ਵੋਟਾਂ ਲੋਕਾਂ ਤੋਂ ਮੰਗੀਆਂ ਜਾ ਰਹੀਆਂ ਨੇ। ਤੀਜੇ ਪਾਸੇ ਇੱਥੇ ਹਲਕੇ ਦੇ ਵਿੱਚ ਹੀ ਪੰਥਕ ਸੌਫਟ ਧੜੇ ਦੇ ਜਾਂ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਨੂੰ ਲੈ ਕੇ ਇੱਥੇ ਆਜ਼ਾਦ ਗਰੁੱਪ ਦੇ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਚੋਣ ਮੈਦਾਨ ਦੇ ਵਿੱਚ ਨੇ। ਕਿਹੜੀ ਪੰਥਕ ਸਿਆਸਤ ਨੂੰ ਲੋਕ ਪ੍ਰਵਾਨ ਕਰਨਗੇ, ਅੰਮ੍ਰਿਤਪਾਲ ਸਿੰਘ ਵਾਲੀ ਜਾਂ ਫਿਰ ਇੱਥੇ ਸੁਖਬੀਰ ਸਿੰਘ ਬਾਦਲ ਦੀ ਪੁਰਾਣੀ ਪੰਥਕ ਸੋਚ ਦੁਬਾਰਾ ਲਾਗੂ ਹੋ ਸਕੇਗੀ, ਜਾਂ ਇੱਥੇ ਕਾਂਗਰਸ ਪਾਰਟੀ ਦੀ ਨਵੀਂ ਵਿਚਾਰਧਾਰਾ ਵਿਕਾਸ ਤੇ ਰਾਸ਼ਟਰਵਾਦ ਵਾਲੀ ਲਾਗੂ ਹੋਵੇਗੀ, ਜਾਂ ਭਾਰਤੀ ਜਨਤਾ ਪਾਰਟੀ ਸਾਰੀਆਂ ਪਾਰਟੀਆਂ ਨੂੰ ਪਾਸੇ ਕਰਕੇ ਇੱਕ ਜੋ ਨਵਾਂ ਰਾਸ਼ਟਰਵਾਦ ਦਾ ਉਹਨਾਂ ਨੇ ਆਪਣਾ ਮੁੱਦਾ ਬਣਾਇਆ ਹੈ ਉਸ ਦੇ ਉੱਤੇ ਵੋਟਾਂ ਲੈਣ 'ਚ ਕਾਮਯਾਬ ਹੋ ਸਕਣਗੇ? ਕੀ ਫਿਰ ਆਮ ਆਦਮੀ ਪਾਰਟੀ ਇਸ ਹਲਕੇ ਦੇ ਵਿੱਚ ਜੋ ਬਦਲਾਅ ਵਾਲੀ ਸਿਆਸਤ ਲਗਾਤਾਰ ਦੋ ਹਜ਼ਾਰ ਬਾਈ ਤੋਂ ਦਾਅਵਾ ਕਰਦੀ ਹੈ ਕਿ ਅਸੀਂ ਕਰ ਰਹੇ ਹਾਂ, ਉਸ ਨੂੰ ਲੋਕ ਫਤਵਾ ਦੇਣਗੇ? ਇਹ ਦੋ ਜਿਹੜੀਆਂ ਚੌਦਾਂ ਨਵੰਬਰ ਨੂੰ ਨਤੀਜੇ ਆ ਉਹ ਪੂਰੀ ਤਰ੍ਹਾਂ ਸਪਸ਼ਟ ਕਰਨਗੇ। ਪਰ ਤਰਨਤਾਰਨ ਦੇ ਲੋਕਾਂ ਦੇ ਉੱਤੇ ਪੂਰੇ ਪੰਜਾਬ ਦੇ ਨਾਲ ਨਾਲ ਸਾਰੀਆਂ ਸਿਆਸੀ ਪਾਰਟੀਆਂ ਦੀ ਨਜ਼ਰ ਟਿਕੀ ਹੋਈ ਹੈ ਕਿ ਇਸ ਹਲਕੇ ਦੇ ਲੋਕ ਕਿਸ ਪਾਸੇ ਨੂੰ ਜਾਂਦੇ ਆ ਤੇ ਕਿਹੜਾ ਫਤਵਾ ਸੁਣਾਉਂਦੇ ਨੇ। ਕਿ ਉਹ ਪੰਥਕ ਸਿਆਸਤ ਜਿਹੜੀ ਕਿ ਦੋ ਤਰ੍ਹਾਂ ਦੀ ਹੈ, ਇੱਕ ਅਕਾਲੀ ਦਲ ਵਾਲੀ, ਇੱਕ ਅੰਮ੍ਰਿਤਪਾਲ ਸਿੰਘ ਤੇ ਸਿਮਰਨਜੀਤ ਸਿੰਘ ਮਾਨ ਵਾਲੀ, ਉਸ ਨੂੰ ਚੁਣਦੇ ਆ, ਜਾਂ ਫਿਰ ਰਾਸ਼ਟਰਵਾਦ ਜਿਹੜਾ ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਦਿਖਾਇਆ ਜਾ ਰਿਹਾ ਹੈ ਉਹਨਾਂ ਦੇ ਵਿੱਚੋਂ ਕਿਸੇ ਨੂੰ ਚੁਣਦੇ ਆ, ਜਾਂ ਫਿਰ ਨਵਾਂ ਬਦਲਾਅ ਜਿਹੜਾ ਆਮ ਆਦਮੀ ਪਾਰਟੀ ਲਿਆਉਣ ਦਾ ਦਾਅਵਾ ਕਰਦੀ ਹੈ ਉਸ ਤੇ ਦੁਬਾਰਾ ਮੋਹਰ ਲਾਉਂਦੇ ਆ। ਭਾਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਸ ਹਲਕੇ ਦੇ ਵਿੱਚੋਂ ਜਿਹੜੀ ਚੋਣ ਹੈ ਉਹ ਆਮ ਆਦਮੀ ਪਾਰਟੀ ਨੇ ਜਿੱਤੀ ਸੀ, ਕਸ਼ਮੀਰ ਸਿੰਘ ਸੋਹਲ ਇੱਥੋਂ ਵਿਧਾਇਕ ਚੁਣੇ ਗਏ ਸੀ, ਪਰ ਉਹਨਾਂ ਦੀ ਬੇਵਕਤੀ ਮੌਤ ਹੋਣ ਤੋਂ ਬਾਅਦ ਇਹ ਸੀਟ ਖਾਲੀ ਘੋਸ਼ਿਤ ਕੀਤੀ ਗਈ ਹੈ ਜਿਸ ਤੇ ਚੋਣ ਹੋ ਰਹੀ ਹੈ। ਤਾਂ ਤਰਨਤਾਰਨ ਦੇ ਲੋਕ ਕਿਸ ਪਾਸੇ ਜਾਣਗੇ, ਤੁਹਾਨੂੰ ਕੀ ਲੱਗ ਰਿਹਾ ਹੈ? ਆਪਣੀ ਰਾਏ ਕਮੈਂਟ।